ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ।
ਲੈ ਗਿਆ।
ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਪੰਜ ਛੇ ਮੱਝਾਂ ਵਿਖਾ ਲਾਂਗੇ, ਜੋ ਸੱਜਰਾਂ, ਤੋਕੜਾਂ ਗੱਬਣਾ ਤੇ ਇੱਕ ਦੋ ਮੱਝਾਂ ਉਹ ਵੀ ਹੈਗੀਆਂ ਜਿਨ੍ਹਾਂ ਦੇ ਬੱਚੇ ਹੈ ਨਹੀਂ ਤੋਕੜਾਂ, ਤੇ ਇੱਕ ਦੋ ਗਾਵਾਂ ਵਿਖਾ ਲਾਂਗੇ ਨਾਲ। ਤੇ ਬਾਕੀ ਕਰਦੇ ਆ ਵੀਰ ਜੀ ਨਾਲ ਗੱਲਬਾਤ। ਇੱਕ ਆਹ ਝੋਟੀ ਵਿਖਾ ਲਾਂਗੇ,
ਹੁਣੇ ਆ ਗਈ ਆ।
ਆਹ ਗਾੜੀ ਬੱਚਾ ਬੱਝਾ ਕੱਟੀ। ਤੇ ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀ ਨੂੰ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਉਹ ਮਾਲਕ ਦਾ, ਕਲਗੀਧਰ ਪਾਤਸ਼ਾਹ ਦਾ ਤੇ ਉਹਦਾ ਓਟ ਆਸਰਾ ਮਾਲਕ ਦਾ ਜੀ।
ਵਧੀਆ ਚਾਹੀਦਾ। ਹਾਂਜੀ।
ਬਾਕੀ ਸਾਰੇ ਮੇਰੇ ਵੱਲੋਂ ਵੀਰ ਭੈਣ ਭਰਾ ਜਿੱਥੇ ਜਿੱਥੇ ਜਿਹੜਾ ਜਿਹੜਾ ਵੀ ਮੇਰਾ ਵੀਰ ਭਰਾ ਜਿੱਥੇ ਵਿਦੇਸ਼ ਵਿਦੇਸ਼ ਜਿੱਥੇ ਬੈਠੇ ਆ, ਵੀਡੀਓ ਵੇਖਦੇ Pala Dairy Farm, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਮਾਲ ਆਪਣੇ ਕੋਲ ਸੋਇਆ ਸਵਾਇਆ ਹੀ ਆ, ਸੋਇਆ ਸਵਾਇਆ ਗਾਈਆਂ ਵੀ, ਮਹੀਆਂ ਵੀ, ਤੋਕੜਾਂ ਗੱਬਣਾ ਵੀ, ਸਾਰੇ ਮਾਲ ਹੈਗਾ ਵਾ।
ਠੀਕ ਆ ਜੀ। ਹਾਂਜੀ। ਠੀਕ ਹੈ ਜੀ।
ਮਾਲ ਤੇ ਸੁਖਨਾ ਵਾਹਵਾ ਹੀ, ਕੱਲ ਵੀ ਡੰਗਰ ਚਾਰ ਕੇ ਵੇਗੇ ਵਿੱਚੋਂ, ਅੱਜ ਵੀ ਹੁਣ ਮਹੀਆਂ ਇੱਕ ਦੋ ਵੇਗੀਆਂ ਵਾ ਤੇ ਉਹ ਨਹੀਂ ਵੀ ਵਿੱਚ ਬਾਹਰ ਹੀ ਰਹਿਣ ਦੇਣੀਆਂ।
ਹਾਂਜੀ। ਹਾਂਜੀ ਹਾਂਜੀ। ਤਾਂ ਉਹ ਤੁਸੀਂ ਚਲੋ ਵੇਖ ਗਈਆਂ ਉਹਨਾਂ ਦਾ ਕੀ।
ਆਹ ਆਪਣੇ ਕੋਲ ਪਹਿਲੇ ਕੱਟੀ ਵਿੱਚ ਉਧਰ ਦੀ ਆ, ਦੋਂਦੀ ਕੱਟੀ ਜੇ, ਪਹਿਲੇ ਸੂਏ ਜੇ
ਪਹਿਲੇ ਸੂਏ ਕੱਟੀ ਉਧਰ ਦੀ। ਠੀਕ ਹੈ ਜੀ। ਖੋਲੋ ਜੀ। ਪਹਿਲੇ ਸੂਏ ਕੱਟੀ ਵੀਰ ਜੀ ਨੂੰ ਦੱਸਦੇ ਆ,
ਦੋਂਦੀ।
10 ਕਿਲੋ ਦੁੱਧ ਆ।
ਦੋਂਦੀ ਕੱਟੀ ਆ। ਐਨੂੰ ਅੰਦਰ ਨੂੰ ਕਰ ਦੋ, ਸੂਰਜ ਦੀ ਨਾ ਸਾਹਮਣੇ। ਲਓ ਜੀ ਪੈਂਦੀ।
ਚਵਾ ਪਸਮਾ ਵਧੀਆ, ਇੱਕ ਨੰਬਰ ਦਾ ਫੁੱਲ ਹੀ ਤੇ ਮੋਟੀ ਧਾਰ ਆ,
ਠੀਕ ਹੈ ਜੀ। ਠੀਕ ਹੈ ਜੀ। ਉਹਨੂੰ ਲੈ ਜਾਓ ਮੜੀ ਅੰਦਰ ਨੂੰ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜੋੜ ਬਹੁਤ ਸਾਫ, ਇੱਕ ਨੰਬਰ।
ਹਾਂਜੀ। ਬੱਚਾ ਕੀ ਆ ਗਿਆ ਜੀ ਮਗਰ?
ਕੱਟੀ ਇੱਕ ਰੰਗ ਕਾਲੀ।
ਠੀਕ ਹੈ ਜੀ, ਕੱਟੀ ਵੀ ਮਗਰ ਲੈ ਜਾਓ, ਗਾਂਹ ਕਰ ਦਿਓ, ਅੰਦਰ ਨੂੰ ਕਰ ਦਿਓ ਮੜੀ ਜੀ। ਆਹ ਕੱਟੀ ਆ।
ਕੀ ਮਗਰ ਇਹਦੇ
ਠੀਕ ਹੈ ਜੀ, ਲੈ ਆਓ।
ਦੁੱਧ 10 ਕਿਲੋ, ਕੱਟੀ ਵੇਖ ਇੱਕ ਰੰਗ ਕਾਲੀ ਇਹਦੇ ਮਗਰ।
ਦੋ ਝੋਟੀ ਕੋਈ 10 ਲੀਟਰ ਆ, ਤੇ ਭਾਵੇਂ ਕੋਈ ਦੋ ਡੰਗ ਚੋਵੇ, ਚਾਰ ਚੋਵੇ, ਚਵਾ ਪਸਮਾ ਸੀਲ ਠੰਡੀ
ਠੀਕ ਹੈ ਜੀ।
ਕੱਦ ਕਾਠ ਵੱਡਾ ਪੂਰਾ,
ਗਾਈਆਂ ਵਰਗੀ ਕੇ ਇਹਦਾ ਤੈਨੂੰ ਪਤਾ ਨਹੀਂ ਵੀ ਲੱਤ ਮਾਰਨੀ ਆ ਤੇ ਦੰਦਾਂ ਚ ਹੈਗੀ ਜੇ।
ਠੀਕ ਹੈ ਜੀ। ਠੀਕ ਆ, ਦੱਸੋ ਰੇਟ।
ਕੱਦ ਕਾਠ ਵੱਡਾ ਪੂਰਾ। ਵੇ ਮਗਰ ਮਾਰ ਕੇ ਵੇਖ।
ਰੇਟ ਇਹਦਾ ਜਾਇਜ਼ ਹੀ ਆ,
ਹਾਂਜੀ।
ਰੇਟ ਇਹਦਾ ਜੈ ਝੋਟੀ ਇੱਕ ਰੰਗ ਕਾਲੀ। ਇੱਧਰ ਵੇਖ, ਵੇਖ ਇੱਧਰ,
ਝੋਟੀ ਉਧਰ ਦੀ ਆ ਤੇ ਰੇਟ ਕਰ ਦੇਣਾ ਇੱਧਰ ਦਾ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਕਾਲੀ ਜੈਡ ਬਲੈਕ।
ਇੱਧਰ ਵੇਖ। ਤੇ ਇਹ ਨਹੀਂ ਵੀ ਉਧਰ ਆਪ ਜਾ ਕੇ ਲਿਆਂਦੀ ਜਿਹੜੀ ਉਹ ਆ।
ਪਿਓਰ ਅਮੋਰਾ।
ਹਾਂਜੀ ਹਾਂਜੀ।
ਹਾਂ, ਇਹ ਨਹੀਂ ਵੀ ਜਾ ਕੇ ਇੱਥੋਂ ਲਈ ਆ, ਕਿਦਾਂ ਕੀਤਾ ਵਾ,
ਤੇ ਦੱਸੋ ਰੇਟ।
ਤੇ ਦੂਜਾ ਮਾਰਾ ਕੱਟੀ ਵੀ ਕਾਲੀ ਦੀ ਆਵੇ।
ਜਾ ਕੇ ਲਿਆਏ ਆ।
ਹਾਂਜੀ।
ਕਾਲੀ ਕੱਟੀ ਬਿਲਕੁਲ ਪਿਓਰ ਮੋਹਰਾ ਹੀ।
ਤੇ ਮੁੱਲ ਇਹਦਾ 1.15 ਕਰੀਦਾ ਉਹਦਾ।
ਚਲੋ ਦੱਸੀ ਰੇਟ ਤੇ
1.15।
ਹਾਂਜੀ,
ਨਾ ਇਹਦਾ 1.15 ਤੇ ਨਾ ਇਹਦਾ ਲੱਖ,
ਹਾਂਜੀ। ਹਾਂਜੀ।
ਇਹ ਜਿਹੜੀ ਹਾਂ ਨਾ ਇਹਨੇ ਕੱਟੀ ਦੇ ਦੇਣੀ ਆ, ਦੇਣ ਵਾਲਾ ਮੁੱਲ ਕਰ ਦੇਣਾ ਤੇ ਜਿਹੜਾ ਕੋਈ ਮੇਰਾ ਵੀਰ ਭਰਾ ਵੇਖੇ ਉਹ ਲੈ ਲੇ,
ਹਾਂਜੀ। ਠੀਕ ਆ। ਹਾਂਜੀ। ਠੀਕ ਆ।
ਕੋਈ ਕਮਾਈ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਇਹ ਲੱਖ ਦੀ ਚੋਂ ਵੀ ਨਾ 3000 ਛੱਡ ਦਾਂਗੇ, 95 ਦੀ ਦੇ ਦਾਂਗੇ ਜੀ।
ਹਾਂਜੀ। 97,000 ਦੀ।
ਹਾਂ ਨਾ 95,000 ਦੀ ਕੱਟੀ ਦੇ ਦਾਂਗੇ।
95 ਦੀ। ਠੀਕ ਹੈ ਜੀ।
95 ਝੋਟੀ ਮਿਲ ਜੂ। ਪਹਿਲੇ ਸੂਏ 10 ਕਿਲੋ ਦੁੱਧ ਆ, ਭਾਵੇਂ ਕੋਈ ਦੋ ਡੰਗ ਚੋਵੇ, ਭਾਵੇਂ ਕੋਈ ਚਾਰ ਡੰਗ ਚੋਵੇ।
ਠੀਕ ਹੈ। ਠੀਕ। ਹਾਂਜੀ।
ਵੇਖੋ ਕਿੱਡੀ ਸਾਫ਼ ਆ।
ਕੱਦ ਕਾਠ ਵੱਡਾ, ਨਿੱਕੀ ਨਹੀਂ ਆ।
ਤੇ ਥਾਂ ਜਿਹਨੂੰ ਪਸਮ ਦੀ ਮੁੱਠਾਂ ਚ ਆਉਂਦਾ ਤੇ ਮੋਟਾ ਤੇ ਲੰਮਾ ਥਾਂ ਵਧੀਆ ਇੱਕ ਨੰਬਰ ਕੱਢਦੀ ਆ।
ਠੀਕ ਹੈ ਜੀ।
ਪਹਿਲਾਂ ਕਾਲੀ ਕਿਦਾਂ ਸਿਰ ਝੋਟੀ
ਕਾਲੀ ਭੌਰ ਖੋਲੋ ਆ।
ਹਾਂਜੀ।
ਆ ਵੀ ਝੋਟੀ ਪਹਿਲੇ ਸੂਏ ਚੌਗੀ, ਮਗਰ ਇਹਦੇ ਕਟਾ
ਪਹਿਲੇ ਸੂਏ ਕੱਟੀ।
ਇਹਦੇ ਮਗਰ ਕਟਾ ਵਾ ਤੇ ਪਹਿਲੇ ਸੂਏ ਆ।
ਦੁੱਧ ਇਹਦੇ ਕੋ ਵੇ ਜਰਾ ਲੇਵਾ ਵੇਖ ਕੱਟੀ ਦੇ ਮਾਰ ਕਿਦਾਂ
ਵੇ ਕੱਟੀ ਕਿੱਦਾਂ ਸਿੰਗ ਸੁੰਗ ਚੰਗਾ ਤੇ ਪਿੱਛੋਂ ਵੇਖ ਕਿੰਨੀ ਸਾਫ਼ ਆ।
ਮੈਂ ਨਾ ਕੋ ਕੋਟ ਕੋਟ ਪਾਈ ਆ।
ਤੇ ਜਿਹਨੂੰ ਪਸਮ ਦੀ ਰੋਗ ਰੋਗ ਥਣ ਚਵਾ ਇਦਾਂ ਦਾ ਵਾ ਵੀ
ਠੀਕ ਹੈ ਜੀ।
ਮਰਜ਼ੀ ਆ ਮੋਟਰੀ ਆ।
ਸਮਰਸੀਬਲ ਮੋਟਰ ਵਿੱਚ ਇੰਨਾ ਚੰਗਾ ਚਵਾ ਪੋਲਾ ਵਾ।
ਠੀਕ ਹੈ।
ਉਹਦਾ ਵੀ ਬੜਾ ਚੰਗਾ ਚਵਾ, ਚਵਾ ਇਹਦਾ ਵੀ ਬਹੁਤ ਚੰਗਾ। ਚਵਾ ਦੀਆਂ ਸਾਰੀਆਂ ਬੜੀ ਚੰਗੀਆਂ,
ਚਵਾ ਦੀ ਕੋਈ ਗਾਈ ਵੀ ਕੋਈ ਮਹੀਂ ਵੀ ਨਹੀਂ ਮਾੜੀ ਕਿਤੇ।
ਚਵਾ ਦੀਆਂ ਬਹੁਤ ਹੀ ਚੰਗੀਆਂ ਵਾ।
ਗਾਈਆਂ ਵੀ ਦੋ ਲਈਆਂ ਹੁਣ ਆਉਂਦੀਆਂ ਨੇੜ ਹੋਣਾ ਕੰਮ।
ਠੀਕ ਹੈ ਜੀ।
ਵੇਖੋ ਪਹਿਲੇ ਕੱਟੀ ਦੰਦਾਂ 'ਚ ਜੀ,
ਪਹਿਲਾਂ ਨਾ ਕੱਟੀਏ ਸਿੰਘ ਵੇਖ ਕਿੱਡਾ ਘੈਂਟ ਲੱਗਾ ਇਹਨੂੰ ਬੂਥਾਂ ਵੇ। ਕੱਟੀਆਂ ਕੋਈ ਵੀ ਇੱਕ ਤਾਂ ਵੱਧ ਤੋਂ ਵੱਧ ਹੀ ਸਾਰੀਆਂ।
ਠੀਕ ਹੈ ਜੀ।
ਇੱਕ ਦੋ ਕੜਕਾ ਪਰ ਮਈਆਂ ਵੀ ਬੜੀ ਚੰਗੀ ਆ, ਇੱਕ ਕਾਲੀ ਇੱਕ ਕੱਲੀ ਬੱਚੇ।
ਵੇਖੋ ਕਿੱਡੀ ਸਾਫ਼ ਹੈ ਝੋਟੀ।
ਆ ਮਗਰ ਬੱਚਾ,
ਨਾ ਬਹੁਤਾ ਕੱਦ ਬਹੁਤਾ ਵੱਡਾ ਬੀਮ ਤੇ ਨਾ ਛੋਟੀ ਵਿਚਲਾ ਮੇਲ ਕਰਦੇ ਆ।
ਆ ਮਗਰ ਕਟਾ। ਠੀਕ ਹੈ ਜੀ।
ਪਹਿਲਾਂ ਨਾਲ ਹਿਸਾਬ ਨਾਲ ਬਹੁਤ ਚੰਗੀ ਆ।
ਪਹਿਲਾਂ ਨੇ ਜਵਾਬ ਮਾ ਚੰਗਾ, ਸਿਰ ਮੂੰਹ ਸਾਰਾ ਚੰਗਾ ਵਾ,
ਤੇ ਦੁੱਧ ਕਿੰਨਾ ਦੱਸਿਆ ਜੋ?
ਦੁੱਧ ਵੀਰ ਇਹਦੇ ਕੋਲ ਹੋਊਗਾ ਜ਼ਿਆਦਾ ਹੁਣ ਜਿਹੜਾ ਵਾ ਮਤਲਬ ਅੱਜ ਹੀ ਆਪਣੇ ਕੋਲ ਆਈ ਆ।
ਠੀਕ ਹੈ ਜੀ।
ਦੁੱਧ ਝੋਟੀ ਕਰੂ 12-13 ਕਿਲੋ ਹੀ, ਪਰ ਹੁਣ 9 ਹੀ ਕਿਲੋ ਲੀਟਰ ਵਾਲਾ ਜਿਹੜਾ।
ਹਾਂਜੀ। 9 ਕਿਲੋ।
ਹਾਂ ਵੇਖ, ਪਰ ਝੋਟੀ ਇਦਾਂ ਦੀ ਆ, ਘਰ ਬੰਦੇ ਇਦਾਂ ਦੀ ਕਹਿੰਦਾ ਵੇਖੀ ਜਾਈਏ ਇਹਨੂੰ,
ਠੀਕ ਹੈ ਜੀ।
ਸਾਫ਼ ਬੜੀ ਸੋਹਣੀ ਬੜੀ ਆ।
ਸੋਹਣੀ ਬੜੀ ਆ। ਵੇਖ ਲੇਵਾ
ਚਿੱਪਰਾਂ ਕਾ ਲਾਈਆਂ ਗੇ।
ਤੇ ਦੱਸੋ ਰੇਟ।
ਇਹ ਤਾਂ ਪਸਮੀ ਆ, ਇਹਨੂੰ ਥਣ ਨੂੰ ਵੇਖ ਕੇ ਲੈਂਦੀਆਂ ਸੀ।
ਠੀਕ ਹੈ ਜੀ।
ਦੂਜਾ ਮਾਰਾ ਇਹਦਾ ਰੇਟ ਵੀ ਵੀਰ ਉਹਦਾ ਮੁੱਲ ਤੇ ਕਰੀਦਾ ਵਾ ਸਵਾ ਹੀ 1.10 ਦੇ ਦਾਂਗੇ।
ਹਾਂਜੀ। 1.10 ਦੀ।
ਆਪਾਂ ਛੇਤੀ ਗੱਲ ਮੁਕਾ ਦੇਣੀ ਆ ਨਾ ਇੱਕ 10 ਬਿਲਕੁਲ ਵੇਚਣੀਆਂ ਵਾਂਗੇ, ਜਿਹੜੀਆਂ ਵੀਡੀਓ ਚ ਪਾਉਣੀਆਂ ਨਹੀਂ ਵੇਚਣੀਆਂ ਵਾ, ਵੇਚਣਾ ਮੁੱਲ ਕਰਨਾ ਵਾ।
ਹਾਂਜੀ। ਹਾਂਜੀ। ਦੇਣ। ਹਾਂਜੀ।
ਜਿਹੜਾ ਕੋਈ ਵੀਰ ਭਰਾ ਵੀਡੀਓ ਵੇਖੇ ਉਹ ਕਹੇ ਵੀ, ਜਿਹੜਾ ਵੇਖੇ ਉਹ ਕਹੇ ਮੈਂ ਲੈ ਲਾਂ।
ਠੀਕ ਹੈ ਜੀ।
ਰੇਟ ਹੀ ਸਾਉਣ ਭਾਦੋਂ ਵਾਲਾ
86,000 ਦੀ ਕੱਟੀ ਦਵਾਂਗਾ ਪਹਿਲਾਂ ਤੇ
ਕਿੰਨੇ ਦੀ?
ਠੀਕ ਹੈ ਜੀ।
86 ਦੀ ਨਹੀਂ, 86 ਦੀ ਦੇ
ਨਹੀਂ 90 ਦੇਵਾਂਗੇ,
86,000 ਦੀ ਪਹਿਲੇ ਸੀ।
86,000 ਪਹਿਲਾਂ ਕੱਟੀ ਦੇਵਾਂਗੇ।
ਠੀਕ ਹੈ ਜੀ।
ਕੱਟੀ ਵੇਖੋ ਕਿੱਦਾਂ ਦੀ, ਖੋਲੋ ਆ ਵੀ।
ਠੀਕ ਹੈ ਜੀ।
90 ਕਿਤੇ ਕਰੀਏ ਤਾਂ
ਨਹੀਂ ਕੋਈ ਨਹੀਂ, ਹਾਂ ਜੀ ਜਾਣ ਦੋ, ਫੇਰ ਲੈਵਾਂਗੇ। ਅੱਜ ਹੁਣ 5-6 ਥਾਂ ਮਾਲ ਲੈ ਲਿਆ, ਕੱਲ ਕਿਹੜਾ ਦੇਣੀ ਜਾਣਾ।
ਵੇਖ ਲੈਣਾ।
ਆਹੋ ਜੀ।
ਇਹ ਵੀਰ ਤੋਕੜ ਗੱਭਣਿਆ,
ਵਾਹਿਗੁਰੂ ਕਿਰਪਾ ਕਰੂਗਾ।
ਹਾਂਜੀ।
ਇਹਨੂੰ 10 ਤਰੀਕ ਨੂੰ ਲੱਗਣਾ ਮਹੀਨਾ ਪੰਜਵਾਂ ਭਲ ਕੇ ਪਰਸੋਂ
ਠੀਕ ਆ।
ਆਪਣੇ ਪਿੰਡੋਂ ਲਈ, ਗਵਾਂਢੋਂ ਹੀ, ਦੂਰੋਂ
ਗਵਾਂਢ। ਠੀਕ ਹੈ।
ਆਂਡੋ ਲਈ ਆ।
ਨਹੀਂ ਆਉਂਦੀ ਕਿਤੋਂ।
ਦੁੱਧ ਦਾ 5 ਕਿਲੋ ਲੀਟਰ
ਹਾਂ
ਠੀਕ ਹੈ ਜੀ।
ਵਾਲਾ ਤੇ ਦੂਜਾ ਸੂਆ ਦੁੱਧ ਮਹੀਂ 14 ਕਿਲੋ ਦਿੰਦੀ। ਮਗਰ ਮੜਿਆ ਕੈਮਰਾ ਵੇ, ਲੱਤਾਂ ਵੇਖ ਕਿੱਦਾਂ ਚੋੜੀਆਂ।
ਬਿਲਕੁਲ ਆਪਣੇ ਗਵਾਂਢੋਂ ਲਈ ਆ, ਘਰ ਵਾਲਾ ਹਿਸਾਬ ਆ ਇਹਦਾ ਮਹੀਂ ਦਾ, ਲਾਂਭੋ ਬਾਹਰੋਂ ਨਹੀਂ ਆਉਂਦੀ।
ਠੀਕ ਹੈ ਜੀ।
ਝੋਟੀ ਵੇਖੋ, ਸਿੰਘ ਸੁੰਗ ਬੜਾ ਚੰਗਾ,
ਪਰ ਇਹਦੇ ਮੜਿਆ ਨਾ ਹਟੀਆਂ ਸਿੰਘ ਵੀ ਚੰਗਾ ਮੜੀ ਮਗਰ ਹੋ ਕੇ ਨਾ ਮਾਰ ਵੀ ਵੇਖੀ ਕਿੰਨੀ ਖੁੱਲੀ ਪਿੱਛੋਂ।
ਗਾਂਹ ਜਾਣ ਦੋ ਮੜੀ।
ਤੇ ਸੂਆ ਦੂਜਾ ਜੇ
ਸੱਜਰ ਤੇ ਝੂਠ ਮਾਰਨੇ ਨਾਲ ਦੁੱਧ ਕੱਢਦੀ ਏ।
ਜੇ ਸੱਜੇ ਦੀ ਗੱਲ ਕਰੀਏ ਨਾ ਤੂੰ ਕੋਈ ਵੀਰ ਭਰਾ ਨੇ ਮੰਨਣਾ ਨਹੀਂ ਆ ਤੇ ਨਾ ਅਸੀਂ
ਲੈ ਆਓ ਜੀ, ਲੈ ਆਓ।
ਤੋਕੜ ਗੱਬਣ ਗਰੰਟੀ ਨਾ ਤੇ ਸੂਆ ਦੂਜਾ।
ਕਹਿਣਾ ਹੀ ਆ।
ਵੇਖ ਇਧਰ ਗਾਈਆਂ ਨੂੰ ਚੌੜੀ ਵੇਖ ਕਿੰਨੀ ਪਿੱਛੋਂ, ਰਾਜੀ ਬਾਜੀ ਪੂਰੀ ਆ,
ਲੈ ਆਓ।
ਸਿੰਘ ਸੁੰਗ ਬਹੁਤ ਚੰਗਾ।
ਚੰਗੀ ਆ। ਬਾਕੀ ਤੋਕੜ ਗੱਬਣ ਆ ਗਾੜੀ
ਬਾਕੀ ਸਾਰੇ ਵੀਰ ਭਰਾ ਸਿਆਣੇ ਆ ਅੱਜ ਕੱਲ।
ਆਪੇ ਸਮਝ
ਹਰ ਦੇਖੋ ਪਿੱਛੋਂ ਕਿੰਨੀ ਬਾਡੀ ਕਿੰਨੀ ਚੌੜੀ ਆ, ਪਿੱਛੋਂ ਚੱਡੇ ਚੌੜੇ ਕਿਦਾਂ ਖੁੱਲੇ ਲੇਵੇ ਦੀ ਆ।
ਹਾਂਜੀ,
ਮਾਲ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਰੋਜ਼ ਆਉਂਦਾ, ਪਰ ਲੇਵਿਆਂ ਦਾ ਮੌਕਾ ਨਹੀਂ ਮਿਲਦਾ ਵੀਡੀਓ ਦਾ।
ਜੇ ਪਤਾ ਜਾਣ ਡਿਆ ਹੋਣੀ ਵੀ ਅੱਗੇ ਮਾਲ ਕੱਲ ਵੀ ਡੰਗਰ ਚਾਰ ਵੇਗੇ ਜੇ,
ਠੀਕ ਹੈ, ਠੀਕ ਹੈ,
ਹੁਣ ਵੀ ਡੰਗਰ ਤਿੰਨ ਚਾਰ ਬੱਧੇ ਪਰਾਂ ਕਰਕੇ ਜਿਹੜੇ ਵੇਚੇ ਆ,
ਅੱਜ ਵੀ ਵੱਧ ਪਾਉਣੇ ਸੀ ਪਰ ਵੇਗੇ ਆ।
ਜਿਹੜੇ ਵਿਕੇ ਹੁਣ ਵੀ
ਆਹੋ ਚਲੋ ਬਾਹਰ ਬੜੇ ਬੱਦੇ ਆ।
ਠੀਕ ਹੈ ਜੀ।
ਜਿੰਨਾ
ਚਲੋ ਕੋਈ ਨਹੀਂ, ਕਰੋ ਗੱਲ ਜੀ।
ਦੱਸੋ ਇਹਦਾ ਰੇਟ।
ਇਹਦੇ ਮੁੱਲ ਵੀਰ ਜਿਹੜੇ ਹਿਸਾਬ ਨਾਲ ਬਾਹਰ ਦਾ ਹਿਸਾਬ ਹੈ ਨਾ, ਜਿਹੜੀ ਤੋਕੜ ਗੱਬਣ ਮਹੀਂ ਸੱਜਰ ਦੇ ਮੁਕਾਬਲੇ ਹੋਈ ਜੇ, ਪਰ ਇਹਦਾ ਮੁੱਲ ਆਪਾਂ ਭਲਾ ਜਾਇਜ਼ ਕਿਉਂ ਕਰਨਾ
ਹਾਂਜੀ
ਬਰਾਬਰ ਦੀ ਡੰਡੀਆਂ ਵਾ
ਤੇ ਅਸੀਂ ਲੱਭ ਲੈਣੀ ਫੇਰ ਸਾਨੂੰ ਪਤਾ ਵਾ।
ਹਾਂਜੀ ਹਾਂਜੀ,
ਇਹਦਾ ਮੁੱਲ ਹੁਣ ਜਿੰਨਾ ਮਰਜ਼ੀ ਕਰੀਏ, ਇਹ ਦੇਣੀ 62,000 ਦੀ।
ਠੀਕ ਆ।
ਹਾਂ,
ਨਾ ਇਹ ਬਾਹਰ ਦੀ ਨਾ 60 ਦੀ ਦੇ ਦੇਣੀ ਆ।
ਹਾਂਜੀ,
55,000 ਦੀ ਦੇਵਾਂਗੇ, ਉਹ ਚੋਂ 500 ਰੁਪਇਆ ਛੋਟ ਕਰਿਆ 54.5 ਦੀ, 54 ਦੀ ਦੇ ਦਾਂਗੇ, 54,000 ਦੀ ਹਾਂ ਨਾ ਲਵਾਂਗੇ।
ਠੀਕ ਆ। 54 ਦੀ।
ਥਣਾ ਦੀ ਪਿੱਛੇ ਦੀ ਤੇ ਗੱਬਣ ਦੀ
ਠੀਕ ਠੀਕ ਆ।
ਚਲ ਖੋਲ ਝੋਟੀ, ਖੋਲ ਖੋਲ ਖੋਲ।
ਤੇ ਦੁੱਧ ਕਿੰਨਾ ਦੱਸਿਆ ਤੋਕੜ ਗੱਭਣ ਹਲੇ?
ਗਰੰਟੀ ਹੋਊ। ਇਹਦੇ ਕੋਲ ਦੁੱਧ 5 ਕਿਲੋ।
5 ਕਿਲੋ। ਠੀਕ ਹੈ।
ਇਹਦਾ ਕੀ ਖੋਲਣਾ ਵੇਖਦੇ ਤੁਸੀਂ। ਇਹ ਪਹਿਲੇ ਸੂਏ ਚੌਕੀ ਝੋਟੀ ਆ, ਚੌਕੀ ਕੱਟੀ ਬੜੀ ਝਿੱਕ ਦੇਗਾ।
ਪਹਿਲੇ ਸੂਏ ਚੋਗੀ।
ਵੇਖ ਵੇਖ ਤੂੰ ਮਾੜਾ ਕੈਮਰਾ ਮਾਰਾ ਜਰਾ ਝੋਟੀ ਦਾ, ਵੇਖ ਕਿਦਾਂ ਐ।
ਇਹ ਝੋਟੀ ਅੱਜ ਬਣ ਵੀ ਗਈ ਜੀ, ਜੇ ਕਿਸੇ ਦੇ ਕਰਮਾਂ ਨਿਕਲ ਆਵੇ, ਅੱਜ ਬਣ ਗਈ ਆ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ।
ਪਹਿਲੇ
ਪਹਿਲੇ ਸੂਏ
ਠੀਕ ਹੈ।
ਸੂਏ ਦੁੱਧ ਵੀ ਇਹਦੇ ਕੋਲ 10 ਕਿਲੋ, ਸਾਡੇ ਕੋਲ ਪ੍ਰਾਈ ਬੜਾ ਵਾ, ਹੁਣ ਨਹੀਂ ਦੁੱਧ ਹੈਗਾ।
ਦੰਦਾਂ ਚੌਕੀ ਹੈ ਜੀ।
ਚਲੋ ਦੱਸੋ ਰੇਟ ਫਿਰ ਇਹਦਾ। ਕੋਈ ਨਹੀਂ, ਇੱਦਾਂ ਹੀ ਰਹਿਣ ਦਿਓ।
ਇਹਦਾ ਰੇਟ ਜਾਇਜ਼ ਹੀ ਕਰ ਦੇਣਾ ਵਾ। ਇਹ ਤੂੰ ਯਕੀਨ ਕਰੀ ਇਸ ਗੱਲ ਦਾ, ਚਲੋ ਲਵੇ ਕੋਈ ਨਾ ਲਵੇ, ਇਹ ਨਹੀਂ ਗੱਲ, ਕੋਈ ਸਪਲਾਈ ਨਹੀਂ, ਕੋਈ ਗੱਲਬਾਤ ਨਹੀਂ ਆ, ਆਪਣੀ ਮਰਜ਼ੀ ਨਾਲ ਕਿਸੇ ਲੈਣੀ, ਕਿਸੇ ਦੇ ਜੇਬ 'ਚ ਪੈਸੇ ਨਹੀਂ ਕੱਢ ਦੇਣੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਪਰ ਇਹ ਝੋਟੀ ਦਾ ਨਾ 50,000 ਰੁਪਈਆ, 50,000 ਰੁਪਈਆ ਦੂਜੇ ਜਿਹੜੇ ਖੜਦੇ ਡੰਗਰ ਵੱਢਣ ਵੁੱਢਣ ਵਾਲੇ ਉਹ ਦਿੰਦੇ ਆ, ਪਰ ਇਹਦਾ ਹੁਣ ਮੁੱਲ ਅਸੀਂ 50 ਹੀ ਦੇ ਦੇਣੀ ਆ।
ਹਾਂਜੀ ਹਾਂਜੀ, ਠੀਕ ਆ,
ਹੁਣ ਇਹ 46,000 ਦੀ ਦੇ ਦੇਣੀ ਆ, ਕੋ ਵੇਚਣੀ ਆ।
ਠੀਕ ਆ। ਤੇ ਦੋਵੇਂ ਟਾਈਮ ਭਾਰੇ ਦੇ।
ਦੋਵੇਂ ਟਾਈਮ ਭਾੜੇ ਚੋ ਕੇ ਲਵੇ ਕੋਈ ਸੂਈ ਹੁਣ ਸੁਣਵਾਈ ਦੀ।
ਆ ਤੇਰੇ ਕੈਮਰੇ ਤੋਂ ਡਰਦੀ ਸੂਆ ਗਰੰਟੀ ਨਾਲ ਪਹਿਲਾਂ ਜੇ ਦੂਜੀ ਹੋਊਗੀ ਤੇ ਇਹ ਫਿਰ ਪੈਸਾ ਨਹੀਂ ਦੇਵਾਂਗੇ।
ਠੀਕ ਠੀਕ ਹੈ ਜੀ।
46,000 ਦੀ ਪਹਿਲੇ ਸੂਏ ਝੋਟੀ ਆ। ਹਾਂ, ਅਸੀਂ ਤਾਂ ਬੜੀ ਮਹਿੰਗੀ ਲਈ ਆ, ਪਰ ਹੁਣ ਅਸੀਂ ਘਾਟਾ ਵਾਧਾ ਕਰਕੇ ਬੱਚਾ ਬੱਚਾ ਮਰਿਆ ਹੱਥ ਵਾਲਿਆ, ਅੱਜ ਗਾੜੀ ਬਣ ਗਈ ਆ ਤੇ 46,000 ਦੀ ਦੇ ਦਾਂਗੇ।
ਹਾਂਜੀ, ਠੀਕ ਆ। ਹਾਂਜੀ, ਠੀਕ ਹੈ ਜੀ,
ਇਹਦਾ 50,000 ਰੁਪਈਆ ਦੂਜੇ ਬੰਦੇ ਦਿੰਦੇ ਆ, ਪਰ ਦੇਣੀ ਨਹੀਂ ਆ,
ਚਲੋ ਅਸੀਂ ਉਦੋਂ ਦੇਣੀ ਨਹੀਂ,
ਠੀਕ ਹੈ ਜੀ।
ਦੇਣੀ ਨਹੀਂ ਤੇ ਭਾਵੇਂ ਨਾ
ਗੱਲ ਹੀ ਕਰ
ਹਾਂ,
ਲਗੇ ਹੁਣ।
ਆ ਚੁੰਗੇ ਬੱਚਾ ਇੱਧਰ ਹੀ ਆ, ਬੱਚਾ ਚੁੰਗੇ ਆ ਬਖਲੋ ਛੱਡਾ ਕੀ ਹਾਂ ਨਹੀਂ ਭੱਜ ਗਈ ਆ ਵੀ ਝੋਟੀ ਆਪਣੇ ਕੋਲ ਪਹਿਲੇ ਸੂਏ ਦੰਦਾਂ ਨਹੀਂ
ਹਾਂ, ਬੜਾ ਸਮਝ ਗਈ। ਲੈ ਲੈ ਕੱਟੀ ਸਾਫ ਕਰਤੀ ਆ ਵੀ ਲਿਆ ਕੇ ਹੁਣੇ ਲਾਈ ਇਹਦੇ, ਹੁਣੇ ਲਿਆ ਕੇ ਲਈ ਮਗਰ ਤੇ ਕੱਟੀ
ਠੀਕ ਹੈ ਜੀ।
ਉਹਨੇ ਲਿਆ ਕੇ ਲਾਈ ਏ।
ਤੇ ਪਹਿਲਾ ਸੂਆ
ਦੇਖੋ ਕੱਟੀ ਏ
ਦੁੱਧ ਘਰ ਵਾਲਿਆਂ ਦੇ ਵੀ 10 ਕਿਲੋ।
ਹਾਂਜੀ,
ਹੈਗੀ ਤੇ ਇੱਧਰ ਦੀ ਆਏ, ਪਰ ਵੇਖੋ ਕੋਈ ਬੰਦਾ ਇਹਨੂੰ ਕਹਿ ਵੀ ਸਕਦਾ ਵੀ ਇੱਧਰ ਦੀ ਕਿ ਉੱਧਰ ਦੀ ਆ।
ਹਾਂ, ਇਹਦੇ ਦੀ ਪਰ ਮਾਂ ਤਾਂ ਹਰਿਆਣਾ ਨਹੀਂ ਪਾਉਂਦੀ ਆ। ਆ ਬੱਚਾ ਬੱਚਾ ਚੁੰਗਿਆ ਹੁਣ ਉਲਟ ਪੁਲਟ ਜਿਹੀ ਹੋਈ ਥੋੜੀ ਜਿਹੀ
ਦੰਦਾਂ 'ਚ ਹੈਗੀ ਚੌਕੀ ਆ ਤੇ ਹੁਣ ਇਹ ਧਾਰਾਂ ਧੁਰਾਂ ਮਾਰ ਕੇ ਪਾਸ ਕਰਕੇ ਆਂਦੀ ਆ। ਤੇ ਚਵਾਪ ਸਮਾ ਇੱਕ ਨੰਬਰ ਦਾ, ਕਪੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ,
ਪਹਿਲਾਂ ਕੱਟੀ ਬਹੁਤ ਸੋਹਣੀ, ਵੇਖ ਲਓ ਕਿੱਦਾਂ ਮੁੰਦਰੀਆਂ ਕਰਨ ਲੱਗੀ ਆ। ਉੱਧਰ ਦੀ ਹੋਵੇ ਤੇ 1.25 ਲੱਖ ਦੀ, ਲੱਖ ਦੀ ਹੋਵੇ।
ਠੀਕ ਹੈ ਜੀ।
ਸਿਰਫ ਇਹ ਇੱਧਰ ਦੀ,
ਗਾਂਹ ਲੈ ਕਰ ਦਿਓ ਮੜੀ।
ਕਰਦੀ
ਹਾਂਜੀ,
ਇੱਧਰ ਦੀ ਕਰਕੇ ਮੁੱਲ ਅਸੀਂ ਇੱਧਰ ਦਾ ਦੱਸਣਾ ਵਾ।
ਤਾਂ ਲੱਗ ਨਾ ਕਰ ਮੈਂ ਤਾਂ
ਤੇ ਚੱਲ ਕਰ ਮਾਰ ਜੇ
ਲੈ ਆਓ ਜੀ, ਲੈ ਆਓ।
ਜਵਾਬ ਪਸਮਾ ਇੱਕ ਨੰਬਰ ਦਾ।
ਠੀਕ। ਸਿੰਗ ਸੁੰਗ ਤੇ ਮਾਰਦੇ ਜਰਾ।
ਇਹ ਝੋਟੀ ਬਰੀਕੇ ਡਿਜ਼ਾਈਨ।
ਹਾਂਜੀ।
ਜੇ ਭਾਅ ਨਾਲ ਲਈਏ ਤਾਂ ਭਾਅ ਨਾਲ ਹੀ ਮੁੱਲ ਪਾਉਣਾ, ਵੇਖ ਲਓ ਮੁੱਲ ਵੇਖ ਲਓ ਕਿੰਨਾ ਕੁ ਪਾਉਂਦੇ ਆ ਅਸੀਂ।
ਠੀਕ ਹੈ ਜੀ।
ਇਹਦਾ ਕਿਤੇ ਲੱਖ ਥੋੜਾ ਪਾ ਦੇਣਾ ਜੇ।
ਬਾਕੀ ਮਗਰ ਵੀ ਕੱਟੀ ਆ ਗਈ।
ਮਗਰ ਵੀ ਕੱਟੀ ਜੇ।
ਠੀਕ ਹੈ ਜੀ।
ਆਹ ਹੁਣ ਤੇ ਅੱਧੀ ਕੁ ਚੋਈ ਜਾਈ ਆ, ਅੱਧੀ ਕੁ ਥੱਲੇ ਹੁਣ ਉਹਨੇ ਲਿਆ ਕੇ ਲਾਈ ਆ।
ਠੀਕ ਹੈ ਜੀ।
ਡੰਗਰ ਨਵਾਂ ਚੰਗਾ, ਉਹਦਾ ਨਹੀਂ ਮੰਦਾ ਪੈਂਦਾ, ਸਦਾ ਹੀ ਭਾਅ।
ਠੀਕ ਹੈ ਜੀ।
ਸਾਫ ਸੁਥਰੀ ਝੋਟੀ, ਕੱਟੀ ਮਗਰ ਆ।
ਆਹੋ, ਪਹਿਲਾਂ ਕੱਟੀ ਆ।
ਆ ਬੱਚਾ ਵੇਖ ਲੈ ਕਿੰਨੇ ਦਿਨਾਂ ਦਾ ਗਿਣ ਲੈ ਕੋਈ, ਕੱਟੀ ਆ।
ਕੱਟੀ ਮਗਰ, ਕੱਟੀ ਮਗਰ ਕੱਟੀ ਆ।
ਕੱਟੀ ਆ।
ਠੰਡੀ ਠੁੰਡੀ ਬਹੁਤ ਚੰਗੀ ਆ। ਆ ਬੱਚਾ ਇੱਥੇ ਬੱਧਾ ਚੁੰਗਾ ਚੰਗਾ ਡਈ, ਚਲ ਅਸੀਂ ਦੂਜੇ ਬੰਨੇ ਰੁੱਝੇ ਆ। ਤੇ ਹੁਣ ਤੇ ਇਹਦਾ ਮੁੱਲ ਤਾਂ ਜਾਇਜ਼ ਹੀ ਕਰ ਦੇਣਾ ਵਾ, ਝੋਟੀ ਤੇ 85-90 ਹਜ਼ਾਰ ਦੀ ਤੁਰੀ ਜਾਂਦੀ ਵੇਚ ਦਈਦੀ ਆ।
ਠੀਕ ਆ, ਤੇ ਦੱਸੋ ਰੇਟ।
ਅਸੀਂ ਵੇਚਦੇ ਆਪ ਵੇਚਣੀ ਆ ਵੇ।
ਹਾਂਜੀ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਦੇਣੀ ਝੋਟੀ 72,000 ਦੀ।
72,000 ਦੀ।
ਹੁਣ ਇਹ 72 ਦੀ ਨਹੀਂ ਦੇਣੀ, 70 ਦੇ ਅੰਦਰ ਕਰ ਦੇਣੀ ਆ।
ਠੀਕ ਆ।
ਤੇ 68,000 ਦੀ ਕੱਟੀ ਜਿਹੜੀ ਹਾਂ ਨਾ ਦੇਣੀ ਆ।
ਠੀਕ ਆ।
68,000 ਦੀ।
ਠੀਕ ਆ।
ਝੋਟੀ ਵੇਖ ਲਓ, ਪਹਿਲੇ ਸੂਏ ਜੇ, ਤਾਜ਼ਾ ਬੱਚਾ ਜੇ ਮਗਰ।
ਠੀਕ ਹੈ ਜੀ।
ਸੀਲ ਸਾਫ ਸੁਥਰੀ ਪੂਰੀ।
ਠੀਕ ਹੈ।
ਕੋਈ ਕਮ ਇਹ ਨਾ ਵੀ ਵੀਰ ਆਖੇ ਵੀ ਰੇਟ ਘੱਟ ਪਾ ਦੇ, ਕੋਈ ਕਮੀ ਮਈਆਂ 'ਚ। ਪੰਜਾਂ ਪੈਸਿਆਂ ਦੀ ਕਮੀ ਨਹੀਂ, ਜੋ ਮੈਂ ਦੱਸਿਆ ਉਹ ਨਿਕਲੂ।
ਵਹਿੜਾਂ ਦੋ ਕੁ ਸੂਈਆਂ।
ਠੀਕ ਆ।
ਉਹ ਵੀ ਆ ਜਾਣੀਆਂ।
ਡੱਬੀਆਂ ਖੜੱਬੀਆਂ।
ਤੇ ਡੱਬੀਆਂ ਡੁੱਬੀਆਂ ਵਹਿੜਾਂ, ਇੱਕ ਕੋਲ ਦੁੱਧ 20 ਕਿਲੋ ਹੋਣਾ ਵਾ।
ਠੀਕ ਹੈ।
ਇੱਕ ਕੋਲ 15 ਕਿਲੋ ਹੋਣਾ ਵਾ।
ਠੀਕ ਹੈ ਜੀ।
ਉਹ ਵੀ ਆ ਜਾਣੀਆਂ ਵਾ।
ਹਾਂ।
ਤੇ ਸਵੇਰ ਨੂੰ ਵੀਰ ਭਰਾ ਕੋਈ ਵੀਡੀਓ ਪਾ ਕੇ ਜਾਂ ਕਿੱਦਾਂ ਵੀ ਵੇਚ ਸਕਦਾ, ਪੁੱਛ ਸਕਦਾ।
ਵਹਿੜਾਂ ਚਾਰ ਲਈਆਂ, ਦੋ ਗੱਬਣਾਂ ਗੱਡੀ ਵਾਲੀਆਂ ਵਾ।
ਠੀਕ ਆ।
ਉਹ ਭਲ ਕੇ ਸ਼ਾਮਾਂ ਨੂੰ ਲਿਆਉਣੀਆਂ, ਜਿਹੜੀਆਂ ਸੂਈਆਂ ਵਾ ਉਹ ਘਰ ਵੜਨ ਵਾਲੀਆਂ।
ਠੀਕ ਹੈ ਜੀ। ਚਲੋ ਦੱਸ ਦਿਓ ਐਡਰੈਸ ਫਿਰ ਆਪਣਾ।
ਆਹ ਝੋਟੀ ਵਾਲਾ ਮਾਰ ਵੇ ਮਾੜਾ ਬੱਚਾ ਵੇਖ।
ਆਹ ਬੱਚਾ ਲਾ ਕੇ ਚੁੱਕਿਆ ਲੋ ਪਸੰਦ।
ਵੇਖ ਇੱਧਰ।
ਠੀਕ ਹੈ।
ਆ ਪਹਿਲੇ ਨੰਬਰ ਵਾਲੀ ਝੋਟੀ ਓ, ਵੇਖ ਥਣ ਕੱਢਿਆ ਕੱਟੀ।
ਵੇਖ ਹੁਣ ਥਣ।
ਆ ਵੇਖ ਲਾ।
ਹੁਣ ਵੇਖ ਥਣ।
ਵੇਖ ਥਣ ਕੱਢਿਆ ਕੱਟੀ।
ਵੇਖ ਹੁਣ ਥਣ ਕੱਢਿਆ।
ਇਹ ਕੋਈ ਟਾਈਮ ਥੋੜੀ ਲੱਗਾ, ਪਹਿਲਾਂ ਪਸਮਾ ਤੋਂ ਬਿਨਾਂ ਵਿਖਾਈ, ਹੁਣ ਪਸਮਾ ਲੱਗਾ।
ਠੀਕ ਹੈ ਜੀ। ਹਾਂਜੀ। ਤੇ ਦੱਸੋ ਐਡਰੈਸ।
ਐਡਰੈਸ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ।
ਜੈਂਤੀਪੁਰ ਅੱਡਾ ਸਾਨੂੰ 4 ਕਿਲੋਮੀਟਰ ਪੈਂਦਾ।
ਠੀਕ ਹੈ ਜੀ।
ਤੇ ਪਿੰਡ ਛੋਟੀ ਭੰਗਾਲੀ, ਇੱਕ ਵੱਡੀ ਆ, ਇਹ ਛੋਟੀ ਆ।
ਬਾਕੀ ਕਿਸੇ ਨੂੰ ਨਹੀਂ ਪਤਾ ਲੱਗਦਾ, ਫੋਨ ਕਰਕੇ ਦੁਬਾਰਾ ਪੁੱਛ।
ਦੁਬਾਰਾ ਪੁੱਛ ਲੈ, ਕੋਈ ਗੱਲ ਨਹੀਂ। ਹਾਂਜੀ। ਬਾਕੀ ਛੋਟੀ ਭੰਗਾਲੀ ਹੈ, ਜੈਂਤੀਪੁਰ ਅੱਡਾ 4 ਕਿਲੋਮੀਟਰ ਆ।
ਠੀਕ ਹੈ ਜੀ।
ਇੱਥੋਂ ਪੈਂਦਾ।
ਠੀਕ ਹੈ ਜੀ।
ਤੇ ਸਾਰੇ ਵੀਰ ਭਰਾਵਾਂ ਨੂੰ।